ਸੋ ਲੁਧਿਆਣੇ ਸ਼ਹਿਰ ਦੀ ਜਿਹੜੀ ਹੌਟ ਸੀਟ ਮੰਨੀ ਜਾ ਰਹੀ ਹੈ, ਉਸ ਵਿੱਚ ਲਗਾਤਾਰ ਅਮਰਿੰਦਰ ਸਿੰਘ Raja Warring, ਜੋ ਕਿ ਕਾਂਗਰਸ ਤੋਂ ਉਮੀਦਵਾਰ ਨੇ, ਲਗਾਤਾਰ ਅੱਗੇ ਚੱਲ ਰਹੇ ਨੇ। 70,313 ਵੋਟਾਂ ਜਿਹੜੀਆਂ ਹੁਣ ਤੱਕ ਦਰਜ ਕੀਤੀਆਂ ਗਈਆਂ ਨੇ ਤੇ 70,313 ਦੀ ਜਿਹੜੀ ਉਹਨਾਂ ਦੀ VOTING ਦੀ ਗਿਣਤੀ ਹੁਣ ਤੱਕ ਫਿਲਹਾਲ ਕੀਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਦੂਜੇ ਨੰਬਰ ਦੀ ਤਾਂ ਰਵਨੀਤ ਸਿੰਘ ਬਿੱਟੂ ਹੈ ਜਿਹੜਾ 65,396 VOTING ਹੈ ਜਿਹੜੇ ਅੰਕੜੇ ਹਜੇ ਤੱਕ ਫਿਲਹਾਲ ਆਏ ਨੇ, ਦਰਜ ਕੀਤੇ ਗਏ ਨੇ। ਇਸ ਤੋਂ ਇਲਾਵਾ ਗੱਲ ਕਰਾਂਗੇ ਰਣਜੀਤ ਸਿੰਘ ਢਿੱਲੋਂ, ਜੋ ਕਿ ਕਾਫੀ ਪਿੱਛੇ ਦਿਖਾਈ ਦੇ ਰਹੇ ਨੇ। 21,316 ਵੋਟਾਂ ਜਿਹੜੀਆਂ ਦਰਜ ਕੀਤੀਆਂ ਗਈਆਂ ਨੇ। ਸੋ ਲੀਡ ਵਿੱਚ ਜਿੱਤਦੇ ਇੱਥੇ Raja Warring ਦਿਖਾਈ ਦੇ ਰਹੇ ਨੇ। ਸੋ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੀ ਤਾਂ 50,278 ਵੋਟਾਂ ਦੇ ਜਿਹੜੇ ਅੰਕੜੇ ਫਿਲਹਾਲ ਜਿਹੜੇ ਤਾਜ਼ਾ ਸੂਤਰਾਂ ਤੋਂ ਮਿਲੇ ਨੇ, ਦਰਜ ਕੀਤੇ ਗਏ ਨੇ। ਸੋ ਲਗਾਤਾਰ ਹੈ Ludhiana ਸ਼ਹਿਰ ਦੀ ਸੀਟ ਤੋਂ 70,313 ਅੰਕੜੇ ਹੈ ਜਿਹੜੇ ਫਿਲਹਾਲ ਦਰਜ ਕੀਤੇ ਗਏ ਨੇ। ਸੋ ਅਮਰਿੰਦਰ ਸਿੰਘ Raja Warring ਲਗਾਤਾਰ ਹੀ ਅੱਗੇ ਚੱਲ ਰਹੇ ਨੇ ਤੇ ਜਿਹੜਾ ਮੁਕਾਬਲਾ ਅਮਰਿੰਦਰ ਸਿੰਘ Raja Warring ਅਤੇ Ravneet Bittu ਦੇ ਵਿਚਕਾਰ ਚੱਲਦਾ ਦਿਖਾਈ ਦੇ ਰਿਹਾ ਹੈ, ਜਦਕਿ ਸ਼੍ਰੋਮਣੀ ਅਕਾਲੀ ਦਲ ਦੇ ਰਣਜੀਤ ਸਿੰਘ ਢਿੱਲੋਂ ਕਾਫੀ ਪਿੱਛੇ ਦਿਖਾਈ ਦੇ ਰਹੇ ਨੇ। ਸੋ ਆਜ਼ਾਦ ਉਮੀਦਵਾਰ ਵੀ ਜਿਹੜੇ ਉਹਨਾਂ ਨੂੰ ਇੱਕਾ ਦੁੱਕਾ ਕੁਝ ਹੀ ਵੋਟਾਂ ਮਿਲ ਰਹੀਆਂ ਨੇ। ਸੋ 100 200 ਦੇ ਕਰੀਬ ਹੈ ਜਿਹੜੀਆਂ ਵੋਟਾਂ ਨੇ ਆਜ਼ਾਦ ਉਮੀਦਵਾਰਾਂ ਦੇ ਲਈ ਦਰਜ ਕੀਤੀਆਂ ਗਈਆਂ ਨੇ। ਸੋ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਜੇ ਗੱਲ ਕਰੀਏ ਲੁਧਿਆਣੇ ਸ਼ਹਿਰ ਦੀ ਸੀਟ ਹੈ ਅਮਰਿੰਦਰ ਸਿੰਘ Raja Warring ਦੇ ਵੱਲ ਜਾਂਦੀ ਦਿਖਾਈ ਦੇ ਰਹੀ ਹੈ। Bureau report, Ludhiana live.